ਅ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅ, ਜਿਵੇਂ ਕਿ ਅਸੀਂ ਸੋਲਿਡ ਵੇਸਟ ਮੈਨੇਜਮੈਂਟ ਬਾਰੇ ਗੱਲ ਕਰਦੇ ਆਉਂਦੇ ਹਾਂ, ਪਿੰਡਾਂ ਨੂੰ ਅਸੀਂ ਕਿਵੇਂ ਕੂੜਾ ਮੁਕਤ ਕਰਨਾ ਹੈਗਾ ਉਹਦੇ ਬਾਰੇ ਗੱਲ ਕਰਦੇ ਆਉਂਦੇ ਹਾਂ, ਤਾਂ ਕੂੜੇ ਬਾਰੇ ਚਰਚਾ ਕਰਦੇ ਆਉਂਦੇ ਹਾਂ। ਬਹੁਤ ਸਾਰੀਆਂ ਚੀਜ਼ਾਂ ਅਸੀਂ ਡਿਸਕਸ ਕੀਤੀਆਂ, ਪਲਾਸਟਿਕ ਬਾਰੇ ਗੱਲ ਕੀਤੀ, ਲੈਂਡਫਿਲ ਬਾਰੇ ਅ, ਗੱਲ ਕੀਤੀ, ਤੇ ਅੱਜ ਅਸੀਂ ਵੇਸਟ ਇਨਸਿਨਰੇਟਰ ਹੈਗੇ ਜਿਹੜੇ ਜਿਹੜੇ ਕੂੜੇ ਨੂੰ ਜਲਾਉਣ ਵਾਲੀਆਂ ਮਸ਼ੀਨਾਂ, ਉਹਦੇ ਬਾਰੇ ਗੱਲਬਾਤ ਕਰਾਂਗੇ। ਇਹਦੀ ਹਿਸਟਰੀ ਕੀ ਹੈ ਤੇ ਕਿਵੇਂ ਆਇਆ ਤੇ ਕੀ ਇਹਦਾ ਫੰਕਸ਼ਨ ਹੈਗਾ ਤੇ ਕਿਵੇਂ ਕੂੜੇ ਨਾਲ ਕੂੜੇ ਨੂੰ ਇਸ ਨਾਲ ਮੈਨੇਜ ਕੀਤਾ ਜਾਂਦਾ, ਕਿ ਮੈਨੇਜ ਜਿਹੜਾ ਕੀਤਾ ਜਾ ਰਿਹਾ ਉਹ ਸਹੀ ਵੀ ਹੈ ਕਿ ਨਹੀਂ, ਇਹਦੇ ਬਾਰੇ ਆਪਾਂ ਚਰਚਾ ਕਰਾਂਗੇ। ਵੇਸਟ ਇਨਸਿਨਰੇਟਰ ਜਿਹੜਾ ਹੈਗਾ, ਜਿਹੜੀ ਪਹਿਲਾ ਮਿਊਨਿਸਪਲ ਗਾਰਬੇਜ ਇਨਸਿਨਰੇਟਰ ਹੈਗਾ, ਉਹ ਉਹਨੂੰ ਡਿਸਟਰਕਟਰ ਬੋਲਦੇ ਸੀ। ਇਹ ਮਤਲਬ ਕਹਿੰਦਾ ਪੇਟੈਂਟ ਹੋਇਆ ਅਠਾਰਾਂ ਸੌ ਚੁਹੱਤਰ ਵਿੱਚ। ਇਹ ਐਲਫਰਡ ਫਰਾਇਰ ਸੀਗਾ, ਜਿਹੜਾ ਕਿ ਸ਼ੂਗਰ ਰਿਫਾਈਨਰ ਰਿਫਾਈਨਰ ਸੀਗਾ ਨੋਟਿੰਗਮ ਵਿੱਚ, ਇੰਗਲੈਂਡ ਦੇ ਵਿੱਚ। ਇਸ ਨੂੰ ਮਤਲਬ ਕਹਿੰਦਾ ਇਹ ਇਹਨੇ ਪੇਟੈਂਟ ਕਰਾਇਆ। ਪਹਿਲਾ ਸੀਗਾ ਮਤਲਬ ਗਾਰਬੇਜ ਮਤਲਬ ਇਨਸਿਨਰੇਟਰ, ਡਿਸਟਰਕਟਰ ਬੋਲਦੇ ਸੀਗੇ। ਉੱਨੀ ਸੌ ਛਿਹੱਤਰ ਵਿੱਚ ਜਾ ਕੇ ਫਰਾਇਰ ਦੇ ਡਿਜ਼ਾਈਨ ਨੂੰ ਮੈਨਚੈਸਟਰ ਸਿਟੀ ਨੇ ਵੀ ਇਹਨੂੰ ਅਪਣਾ ਲਿਆ ਤੇ ਹੌਲੀ ਹੌਲੀ ਕਿ ਇੰਡਸਟਰੀਅਲ ਜਿਹੜੀਆਂ ਟਾਊਨ ਸੀਗੇ, ਸਿਟੀਜ਼, ਇਹਨੂੰ ਮਤਲਬ ਅਪਣਾ ਲਿਆ ਇਹਨੂੰ ਕੂੜੇ ਨੂੰ ਬਰਨ ਕਰਨ ਵਾਸਤੇ, ਕੂੜੇ ਨੂੰ ਖਤਮ ਕਰਨ ਵਾਸਤੇ। ਇਸ ਤੋਂ ਬਾਅਦ ਇੰਡਸਟਰੀਲਾਈਜ਼ ਜਿਹੜੀਆਂ ਕੰਟਰੀਆਂ ਸੀਗੀਆਂ, ਯੂ ਐਸ ਏ ਸੀਗਾ, ਤਾਂ ਉਹਨੇ ਵੀ ਇਸ ਮਾਡਲ ਨੂੰ ਅਪਣਾ ਲਿਆ। ਤੇ ਉੱਨੀ ਸੌ ਚੌਦਾਂ 'ਚ ਮਤਲਬ ਇੱਕ ਰਾਈਟਰ ਲਿਖਦਾ ਹੈ, ਹਿਸਟੋਰੀਅਨ ਹੈਗਾ ਮਾਰਟਿਨ ਮਿਲੋਸੀ, ਉਹ ਕਹਿੰਦਾ ਤਿੰਨ ਸੌ ਇਨਸਿਨਰੇਟਰ ਜਿਹੜੇ ਆਪਰੇਸ਼ਨਲ ਸੀਗੇ ਯੂ ਐਸ ਏ ਦੇ ਵਿੱਚ ਉੱਨੀ ਸੌ ਚੌਦਾਂ ਵਿੱਚ। ਪਰ ਜਿਹੜੇ ਫਸਟ ਜਨਰੇਸ਼ਨ ਇਨਸਿਨਰੇਟਰ ਸੀਗੇ, ਜਿਹੜੀ ਮਸ਼ੀਨਾਂ ਸੀਗੀਆਂ, ਇਹ 'ਚ ਟੈਕਨੀਕਲ ਇਸ਼ੂ ਵੀ ਸੀਗੇ, ਕਿਉਂਕਿ ਜਦੋਂ ਕੂੜਾ ਇਹਦੇ ਵਿੱਚ ਬਾਲਦੇ ਸੀ, ਉਹਦੇ ਵਿੱਚ ਗਿੱਲੇ ਦਾ ਗਿੱਲੇ ਕੂੜੇ ਦਾ ਕੰਪੋਨੈਂਟ ਸੀਗਾ, ਉਹ ਚੰਗੀ ਤਰ੍ਹਾਂ ਬਲਦਾ ਨਹੀਂ ਸੀ ਮਤਲਬ। ਤਾਂ ਇਸ ਨੂੰ ਪੂਰੇ ਨੂੰ ਬਾਲਣ ਵਾਸਤੇ ਮਤਲਬ ਉਸ ਸਮੇਂ ਦੇ ਵਿੱਚ ਫਿਰ ਇਹ ਕੋਲ ਵਰਤਿਆ ਜਾਂਦਾ, ਜਿਹੜਾ ਜਿਹੜਾ ਕਿ ਮਤਲਬ ਟੈਕਨੀਕਲ ਇਸ਼ੂ ਪੈਦਾ ਕੀਤਾ ਤੇ ਤਾਂ ਉਹਦੀ ਕੋਸਟ ਵੱਧ ਗਈ ਮਤਲਬ। ਇਸ ਨੂੰ ਦੇਖਦੇ ਹੋਏ ਬਹੁਤ ਸਾਰੇ ਲੋਕ ਫਿਰ ਲੈਂਡਫਿਲ ਵੱਲ ਨੂੰ, ਫਿਰ ਕੂੜੇ ਨੂੰ ਕੂੜੇ ਢੇਰਾਂ ਸੁੱਟਣਾ ਸ਼ੁਰੂ ਕਰ, ਇਹਨੂੰ ਬੰਦ ਕਰਤਾ ਮਤਲਬ ਲੋਕਾਂ ਨੇ। ਉੱਨੀ ਸੌ ਵੀਹ ਦੇ ਵਿੱਚ ਜਾਂਦੇ ਜਾਂਦੇ ਮਤਲਬ ਕਹਿੰਦਾ ਯੂ ਐਸ ਏ ਦੇ ਵਿੱਚ ਸਾਰੇ ਜਿਹੜੇ ਇਹ ਇਨਸਿਨਰੇਟਰ ਦਾ ਮਾਡਲ ਸੀਗਾ, ਇਹ ਮਤਲਬ ਕਹਿੰਦਾ ਵੇਸਟ ਨੂੰ ਬਰਨ ਵਾਲਾ ਮਾਡਲ ਖਤਮ ਹੋ ਗਿਆ ਮਤਲਬ। ਤੇ ਸੈਕੰਡ ਵਰਲਡ ਵਾਰ ਜਦੋਂ ਹੋਈ ਉੱਨੀ ਸੌ ਉਨਤਾਲੀ ਤੋਂ ਉੱਨੀ ਸੌ ਪੰਤਾਲੀ ਦੇ ਵਿੱਚ, ਉਸ ਤੋਂ ਬਾਅਦ ਫਿਰ ਇੱਕ ਇਨਸਿਨਰੇਟਰ ਫੇਰ ਆਏ ਜਿਹਨੂੰ ਬਰਨਰ ਬੋਲਦੇ ਸੀਗੇ। ਤਾਂ ਉਹ ਜਿਹੜੇ ਫੈਸ਼ਨੇਬਲ ਹੋਮ ਅਪਲਾਇੰਸਿਸ ਆ ਗਏ, ਕਿਉਂਕਿ ਉਸ ਸਮੇਂ ਦੇ ਵਿੱਚ ਇਹ ਸੀਗਾ ਵੀ ਪਲਾਸਟਿਕ ਨੇ ਆਪਣਾ ਰੂਪ ਧਾਰਨ ਕਰ ਲਿਆ ਸੀਗਾ। ਆਪਾਂ ਪਿਛਲੀ ਵੀਡੀਓ 'ਚ ਗੱਲ ਕੀਤੀ, ਪਲਾਸਟਿਕ ਜਿਹੜਾ ਹੋਂਦ 'ਚ ਆਇਆ ਹੈਗਾ ਉਹ ਵਰਲਡ ਵਾਰ ਸੈਕੰਡ ਤੋਂ ਬਾਅਦ ਉਹ ਫਟਾਫਟ ਉਹਦੀ ਮਤਲਬ ਰੈਵੋਲੂਸ਼ਨ ਆਈ ਹੈਗੀ ਆ। ਤਾਂ ਇਸ ਸਮੇਂ ਜਾਂਦੇ ਜਾਂਦੇ ਮਤਲਬ ਕਹਿਣ ਦਾ ਸਾਡੇ ਕੋਲ ਪਲਾਸਟਿਕ ਵੀ ਹੋਣ ਲੱਗ ਗਿਆ। ਫਿਰ ਇਹਨਾਂ ਨੇ ਘਰੇ ਲੋਕਾਂ ਨੇ ਬਰਨ ਕਰਨਾ ਸ਼ੁਰੂ ਕਰਤਾ, ਕਿਉਂਕਿ ਉਸ ਸਮੇਂ ਦੇ ਵਿੱਚ ਯੂ ਐਸ ਏ ਦੇ ਜਿਹੜੇ ਪਿੰਡ ਸੀਗੇ, ਉਹਨਾਂ ਵਿੱਚ ਪਲਾਸਟਿਕ ਕਲੈਕਸ਼ਨ ਦਾ ਕੋਈ ਸਿਸਟਮ ਨਹੀਂ ਸੀਗਾ। ਜਿਸ ਤਰ੍ਹਾਂ ਸਾਡੇ ਪੰਜਾਬ ਦੀ ਗੱਲ ਕਰੀਏ, ਪੰਜਾਬ ਵਿੱਚ ਸਾਡੇ ਕੋਲ ਇਸ ਸਮੇਂ ਪਲਾਸਟਿਕ ਕਲੈਕਸ਼ਨ ਦਾ ਕੋਈ ਸਿਸਟਮ ਨਹੀਂ। ਅਸੀਂ ਇਹ ਕੋਸ਼ਿਸ਼ ਕਰ ਰਹੇ ਹਾਂ ਸਰਕਾਰਾਂ ਨਾਲ ਮਿਲ ਕੇ ਜਾਂ ਐਡਮਿਨਿਸਟ੍ਰੇਸ਼ਨ ਨਾਲ ਮਿਲ ਕੇ ਉਹ ਕਲੈਕਸ਼ਨ ਘੱਟੋ ਘੱਟ ਸ਼ੁਰੂ ਹੋਵੇ ਹੋਣੀ, ਮਤਲਬ ਘਰਾਂ ਤੋਂ ਉਹ ਜਿਹੜਾ ਸਮਾਨ ਦੀ ਗਿੱਲੇ ਦੀ ਖਾਦ ਬਣਨੀ ਸ਼ੁਰੂ ਹੋਵੇ ਤੇ ਸੁੱਕੇ ਨੂੰ ਆਪਾਂ Recycle ਲਈ ਭੇਜਿਆ ਜਾਵੇ। ਇਸ ਤਰ੍ਹਾਂ ਕਰਕੇ ਯੂ ਐਸ ਏ ਦੇ ਵਿੱਚ ਆਪਾਂ ਜਿਹੜੀ ਗੱਲਬਾਤ ਚੱਲ ਰਹੀ ਹੈ, ਸੈਕੰਡ ਵਰਲਡ ਵਾਰ ਤੋਂ ਬਾਅਦ ਦੀ ਗੱਲ ਚੱਲ ਰਹੀ ਆ, ਉੱਥੇ ਹੋਮ ਅਪਲਾਇੰਸਿਸ ਲੋਕਾਂ ਨੇ ਘਰੇ ਇਹ ਮਤਲਬ ਲਿਆਂਦੇ, ਮਤਲਬ ਇਨਸਿਨਰੇਟਰ ਜਿਹੜੇ ਉਹਨੂੰ ਬਰਨਰ ਬੋਲਦੇ ਸੀ, ਲਿਆਂਦੇ। ਤੇ ਉੱਨੀ ਸੌ ਸਤਵੰਜਾ ਤੱਕ ਆਉਂਦੇ ਆਉਂਦੇ ਜਿਹੜਾ ਇਹ ਜਿਹੜੇ ਇਨਸਿਨਰੇਟਰ ਸੀਗੇ, ਉਹਨੇ ਮਤਲਬ ਇਹ ਦੇਖਿਆ ਯੂ ਐਸ ਏ ਨੇ, ਉਹਦੇ ਪਿੰਡਾਂ ਵਿੱਚ ਸਮੋਗ ਦਾ ਰੂਪ ਧਾਰਨ ਕਰ ਰਿਹਾ। ਮਤਲਬ ਕਹਿੰਦਾ ਇਹ ਹੋਇਆ ਵੀ ਆਪਾਂ ਜੇ ਘਰੇ ਆਪਣੇ ਪਲਾਸਟਿਕ ਨੂੰ ਬਰਨ ਕਰਨ ਲੱਗ ਜਾਈਏ, ਜਿਹੜਾ ਧੂੰਆਂ ਹੈਗਾ, ਜਿਵੇਂ ਸਾਡੇ ਪੰਜਾਬ ਦੇ ਪਿੰਡਾਂ 'ਚ ਹੁਣ ਕੀ ਹੁੰਦਾ, ਅਸੀਂ ਕੀ ਕਰਦੇ, ਸਾਡੇ ਹੁਣ ਸਰਦੀ ਆਉਣੀ ਆ, ਉਹ ਹਰ ਘਰ 'ਚ ਸਾਡੇ ਕੋਲ ਦੇਸੀ ਗੀਜ਼ਰ ਆ, ਉਹਦੇ ਵਿੱਚ ਆਪਾਂ ਹਰ ਤਰ੍ਹਾਂ ਦਾ ਸਮਾਨ ਬਾਲ ਦਿੰਦੇ ਹਾਂ, ਪਲਾਸਟਿਕ ਹੋਇਆ, ਜੁੱਤੇ, ਕੱਪੜੇ ਸਾਰੇ ਬਾਲ ਦਿੰਦੇ ਹਾਂ। ਉਹ ਜਿਹੜਾ ਪਹਿਲਾ ਧੂੰਆਂ ਹੈਗਾ ਉਹ ਸਾਡੇ ਘਰਾਂ 'ਚ ਪਹੁੰਚਦਾ ਹੈਗਾ, ਇਸ ਲਈ ਜਿਹੜਾ ਉਹ ਸਮੋਗ ਦਾ ਰੂਪ ਧਾਰਨ ਕਰ ਲੈਂਦਾ, ਮਤਲਬ ਉੱਥੇ ਯੂ ਐਸ ਏ ਦੇ ਵਿੱਚ ਧਾਰਨ ਕੀਤਾ। ਇਸ ਲਈ ਸਾਡੇ ਵੀ ਜਿਹੜਾ ਉਹ ਧੂੰਆਂ ਅੰਦਰ ਹੀ ਘੁੰਮਦਾ ਰਿਹਾ ਸੀ, ਮਤਲਬ ਉਹਨੂੰ ਇਨਹੇਲ ਕਰਦੇ ਰਹਿੰਦੇ ਹਾਂ, ਉਹ ਸਾਡੀ ਮਤਲਬ ਕਹਿੰਦਾ ਸਿਹਤ ਨੂੰ ਕਾਫੀ ਖਰਾਬ ਕਰਦਾ। ਇਸ ਨੂੰ ਦੇਖਦੇ ਹੋਏ ਕੀ ਕੀਤਾ ਅਮਰੀਕਾ ਨੇ ਉੱਨੀ ਸੌ ਜਿਹੜਾ ਸਤਵੰਜਾ ਦੇ ਵਿੱਚ ਇਹਨੂੰ ਫਿਰ ਬੈਨ ਕਰਤਾ ਵੀ ਕੋਈ ਵੀ ਜਿਹੜਾ ਇਹ ਬਰਨਰ ਨੂੰ, ਇਨਸੀਨਰੇਟਰ ਨੂੰ ਆਪਦੇ ਘਰੇ ਕੂੜੇ ਨੂੰ ਬਾਲਣ ਵਾਸਤੇ ਨਹੀਂ ਵਰਤੂਗਾ। ਉਸ ਤੋਂ ਬਾਅਦ ਫਿਰ ਹੌਲੀ ਹੌਲੀ ਕਰਕੇ ਉੱਨੀ ਸੌ ਸੱਤਰ ਦੇ ਵਿੱਚ ਇੱਕ ਨਵੀਂ ਮੂਵਮੈਂਟ ਆਉਂਦੀ ਆ, ਐਨਵਾਇਰਮੈਂਟਲ ਮੂਵਮੈਂਟ ਆਉਂਦੀ ਹੈਗੀ ਆ। ਤਾਂ ਉਸ ਤੋਂ ਬਾਅਦ ਐਨਰਜੀ ਇੰਡੀਪੈਂਡੈਂਸ ਨੂੰ ਲੈ ਕੇ ਜਿਹੜਾ ਕ੍ਰਾਈਸਿਸ ਚਿੰਤਾ ਜਤਾਈ ਜਾ ਰਹੀ ਸੀ, ਆਇਲ ਖਤਮ ਹੋ ਜੂ, ਇਹ ਇਹ ਜਦੋਂ ਚਿੰਤਾਵਾਂ ਚੱਲ ਰਹੀਆਂ ਸੀਗੀਆਂ, ਇਸ ਨੂੰ ਦੇਖਦੇ ਹੋਏ ਸੈਕੰਡ ਜਨਰੇਸ਼ਨ ਇਨਸੀਨਰੇਟਰ ਆਈਆਂ ਮਸ਼ੀਨਾਂ, ਜਿਸ ਦਾ ਨਾਮ ਦਿੱਤਾ ਗਿਆ ਐਨਰਜੀ ਫਰੋਮ ਵੇਸਟ ਪਲਾਂਟਸ, ਇਹ ਕਰਕੇ ਨਾਮ ਦਿੱਤਾ ਗਿਆ, ਮਤਲਬ ਕੂੜੇ ਤੋਂ ਐਨਰਜੀ ਬਣਾਉਣਾ। ਇਹ ਮਤਲਬ ਉੱਨੀ ਸੌ ਸੱਤਰ ਤੋਂ ਬਾਅਦ ਫਿਰ ਇਹ ਸਿਸਟਮ 'ਚ ਆਇਆ। ਤਾਂ ਯੂਕੇ ਦੇ ਵਿੱਚ ਦੇਖਿਆ ਗਿਆ ਵੀ ਇਸ ਵੇਸਟ ਟੂ ਐਨਰਜੀ ਪਲਾਂਟ ਜਾਂ ਐਨਰਜੀ ਟੂ ਵੇਸਟ ਪਲਾਂਟ ਹੈਗੇ ਆ, ਜਿਹੜੀ ਇਹਦੀ ਇਸ ਨੂੰ ਯੂਜ਼ ਕਰ ਨੌ ਪਰਸੈਂਟ ਜਿਹੜੀ ਜਿਹੜੀ ਇਹਦੀ ਜਿਹੜਾ ਕੂੜਾ ਜਲਾਇਆ ਜਾਂਦਾ, ਦੋ ਹਜ਼ਾਰ ਇੱਕ ਵਿੱਚ ਜਲਾਇਆ ਜਾਂਦਾ ਸੀਗਾ, ਇਹ ਵੱਧ ਕੇ ਅਠਤਾਲੀ ਪਰਸੈਂਟ ਹੋ ਗਿਆ ਦੋ ਹਜ਼ਾਰ ਇੱਕੀ ਦੇ ਵਿੱਚ, ਵੀ ਤਿੰਨ ਚਾਰ ਸੌ ਪੈਂਤੀ ਪਰਸੈਂਟ ਜਿਹੜਾ ਕੂੜੇ ਬਾਲਣ ਦਾ ਸਿਸਟਮ ਜਿਹੜਾ ਇਹ ਇਨਕਰੀਜ਼ ਹੋ ਗਿਆ ਇਹਨਾਂ ਨਾਲ ਆਉਣ ਨਾਲ, ਇਨਸੀਨਰੇਟਰ ਆਉਣ ਨਾਲ। ਅਤੇ ਸਵੀਡਨ ਵਿੱਚ ਜਿਹੜਾ ਸਵੀਡਨ ਆਪਣਾ ਜਿਹੜਾ ਕੂੜਾ ਹੈਗਾ ਇਹਨਾਂ ਪਲਾਂਟਾਂ ਰਾਹੀਂ ਪੰਜਾਹ ਪਰਸੈਂਟ ਵੇਸਟ ਨੂੰ ਜਲਾਉਂਦਾ ਹੈਗਾ ਅਤੇ ਜਾਪਾਨ ਅਠੱਤਰ ਪਰਸੈਂਟ ਜਲਾਉਣ ਲੱਗ ਗਿਆ। ਇਹ ਰਿਪੋਰਟਾਂ ਸਾਰੀਆਂ ਆਈਆਂ। ਚਾਈਨਾ ਨੇ ਉੱਨੀ ਸੌ ਨੱਬੇ ਤੋਂ ਬਾਅਦ ਤਿੰਨ ਸੌ ਤੋਂ ਵੱਧ ਵੇਸਟ ਟੂ ਐਨਰਜੀ ਪਲਾਂਟ ਆਪਣੇ ਦੇਸ਼ ਵਿੱਚ ਲਾਏ, ਜਿਹੜੇ ਕਿ ਪੰਜ ਲੱਖ ਅੱਸੀ ਹਜ਼ਾਰ ਟਨ ਜਿਹੜੇ ਕੂੜੇ ਨੂੰ ਬਰਨ ਕਰਦੇ ਆ ਹਰ ਦਿਨ, ਮਤਲਬ ਇੰਨਾ ਕੂੜਾ ਇਹ ਬਰਨ ਹੁੰਦਾ ਚਾਈਨਾ ਦੇ ਵਿੱਚ। ਤਾਂ ਇਹ ਜਿਹੜੇ ਐਨਰਜੀ ਟੂ ਪਲਾਂਟ ਆ ਉਹ ਯੂਜ਼ ਕਰਦੇ ਆ। ਤਾਂ ਇਹਦਾ ਟੈਂਪਰੇਚਰ ਅੰਦਰਲਾ ਬਹੁਤ ਹਾਈ ਹੁੰਦਾ, ਤੇਰਾਂ ਸੌ ਡਿਗਰੀ ਟੈਂਪਰੇਚਰ ਰਹਿੰਦਾ ਹੈਗਾ, ਜਿਹੜਾ ਐਵਰੇਜ ਇੱਕ ਹਜ਼ਾਰ ਸਤਾਈ ਡਿਗਰੀ ਰਹਿੰਦਾ ਅਤੇ ਤੇਰਾਂ ਸੌ ਵੀ ਚਲਿਆ ਜਾਂਦਾ ਹੈਗਾ। ਤਾਂ ਇਹ ਜਿਹੜੇ ਹਾਰਮਫੁਲ ਕੈਮੀਕਲ ਨੂੰ ਬਰਨ ਕਰਨ ਵਾਸਤੇ ਇਸ ਦਾ ਟੈਂਪਰੇਚਰ ਹਾਈ ਹੁੰਦਾ। ਤਾਂ ਹੁਣ ਜਿਹੜਾ ਬਰਨਿੰਗ ਵੇਸਟ ਹੈਗਾ, ਜਦੋਂ ਬਰਨ ਕਰਦੇ ਉਹ ਕਾਫੀ ਜਿਹੜੇ ਪੋਲੂਟੈਂਟ ਵੀ ਮਤਲਬ ਕਹਿੰਦਾ ਹੈਵੀ ਮੈਟਲ ਵੀ ਰਿਲੀਜ਼ ਕਰਦੇ ਹੈਗੇ ਆ, like mercury, cadmium, lead, hydraulic acid, dioxin, furans ਹੈਗੇ ਆ ਅਤੇ ਪਰਸਿਸਟੈਂਟ ਆਰਗੈਨਿਕ ਪੋਲੂਟੈਂਟਸ ਹੈਗੇ ਆ, ਡਾਇਓਕਸਿਨ ਅਤੇ ਫਿਰੋਨਸ ਹੈਗੇ, ਇਹ ਵੀ ਰਿਲੀਜ਼ ਕਰਦੇ ਆ। ਪਰ ਹੁਣ ਵਾਲੀ ਜਿਹੜੀਆਂ modern energy to waste plant ਆ, ਇਹਦੇ ਵਿੱਚ ਜਿਹੜੇ ਸਾਡੇ ਡਾਇਓਕਸਿਨ ਅਤੇ ਫੁਰਾਨ ਦੀ ਜਿਹੜੀ ਕੰਸਨਟ੍ਰੇਸ਼ਨ ਆ ਬਹੁਤ ਨੜਿਨਵੇਂ ਪਰਸੈਂਟ ਘੱਟ ਸਾਨੂੰ ਮਿਲਦੀ ਹੈਗੀ ਆ। ਪਰ ਫਿਰ ਵੀ ਜਿਹੜਾ ਹੈਗਾ ਇਹ ਮਤਲਬ ਇਨਸੀਨਰੇਟਰ ਹੈਗਾ ਕਾਫੀ ਜ਼ਿਆਦਾ ਅਮਾਊਂਟ ਵਿੱਚ ਸਾਡੇ ਮਤਲਬ ਕਹਿੰਦਾ ਇਹ ਹੈਵੀ ਮੈਟਲ ਛੱਡਦੇ ਹੈਗੇ ਆ। ਤੁਸੀਂ ਸਮਝਣਾ ਪੈਣਾ ਜਿਹੜੇ ਇਹ ਇਹ ਇਨਸੀਨਰੇਟਰ ਹੈਗੇ ਆ, ਜਿਹੜੇ ਸਾਡੇ ਕੋਲ ਬੇਸਡ ਪਾਵਰ ਸਟੇਸ਼ਨ ਹੈਗੇ ਆ, ਉਹ ਤੋਂ ਜ਼ਿਆਦਾ ਕਾਰਬਨ ਡਾਈਆਕਸਾਈਡ ਛੱਡਦੇ ਆ। ਅਤੇ ਨਿਊਯਾਰਕ ਵਿੱਚ ਵੀ ਪਾਇਆ ਗਿਆ ਵੀ ਜਿਹੜੇ ਇਹ ਮਸ਼- ਮਸ਼ੀਨਰੀ ਹੈਗੇ, ਐਨਰਜੀ ਟੂ ਵੇਸਟ ਪਲਾਂਟਸ ਹੈਗੇ, ਇਨਸੀਨਰੇਟਰ ਹੈਗੇ ਆ, ਇਹ ਮਤਲਬ ਕਹਿੰਦਾ ਦੋ ਟਾਈਮ ਲੈਡ ਜ਼ਿਆਦਾ ਛੱਡਦੇ ਆ ਅਤੇ ਚਾਰ ਟਾਈਮ ਮਤਲਬ ਕਹਿੰਦਾ ਕੈਡਮੀਅਮ ਛੱਡਦੇ ਆ as compare to coal based power station, ਅਤੇ ਚੌਦਾਂ ਟਾਈਮ ਮਰਕਰੀ ਜ਼ਿਆਦਾ ਛੱਡਦੇ ਆ। ਤਾਂ ਇਹ ਜਿਹੜੀ ਰਿਪੋਰਟਾਂ ਅਸੀਂ ਤੁਹਾਨੂੰ ਪੇਪਰ ਦਿਖਾਵਾਂਗੇ ਪਿੱਛੇ ਇਹ ਆਈਆਂ।
ਅਤੇ ਹੁਣ ਆਫਟਰ ਇਨਸੀਨਰੇਸ਼ਨ ਜਦੋਂ ਹੋ ਜਾਂਦੀ ਹੈ, ਜਦੋਂ ਕੂੜੇ ਨੂੰ ਬਾਲ ਦਿੰਦੇ ਆ, ਤਾਂ ਉਹ ਤੋਂ ਬਾਅਦ ਕੀ ਹੁੰਦਾ, ਇਹ ਵੀ ਸਮਝਣਾ ਪੈਣਾ ਆਪਾਂ ਨੂੰ। ਉਸ ਤੋਂ ਬਾਅਦ ਡਸਟ ਅਤੇ ਇੱਕ ਸਿੰਡਰ ਹੈਗਾ, ਜਿਹੜੇ small piece of burning material, cinder ਬੋਲਦੇ ਉਹਨੂੰ, ਉਹ ਇਹਦੇ ਪਿੱਛੇ ਰਹਿ ਜਾਂਦੇ ਫਰਨੈਸ ਦੇ ਵਿੱਚ, ਉਹਨੂੰ ਉਹਨੂੰ ਮਤਲਬ ਬੋਟਮ ਐਸ਼ ਬੋਲਦੇ ਆ। ਇਹ ਮੋਸਟਲੀ ਕੰਟੇਨ ਜਿਹੜੇ ਬੋਟਮ ਐਸ਼ ਦੇ ਵਿੱਚ ਬਲਦੀ ਨਹੀਂ, ਇਹਦੇ ਵਿੱਚ ਇਹਦੇ ਵਿੱਚ ਗਲਾਸ ਹੋ ਗਿਆ, ਇਹਦੇ ਵਿੱਚ ਵੇਰੀਅਸ ਮਿਨਰਲਸ ਹੋ ਗਏ, ਹੈਵੀ ਮੈਟਲ ਹੋ ਗਏ, ਬ੍ਰੋਮੀਨੇਟਡ ਫਿਨੋਲ ਫਲੇਮ ਰਿਟਾਰਡੈਂਟਸ ਹੋ ਗਏ, ਅਤੇ ਇਹੋ ਜਿਹਾ ਸਮਾਨ ਜਿਹੜਾ ਇਹ ਪਾਇਆ ਜਾਂਦਾ ਅਤੇ ਜਿਹੜਾ ਜ਼ਿਆਦਾ ਕੰਸਨਟ੍ਰੇਸ਼ਨ 'ਚ ਪਾਇਆ ਜਾਂਦਾ, ਫਿਰ ਵੀ ਇਹ ਸਮਾਨ ਇਹਦੇ ਵਿੱਚ ਜਿਹੜਾ ਬੋਟਮ ਐਸ਼ ਬਚਦੀ ਉਹ 'ਤੇ ਪਾਇਆ ਜਾਂਦਾ ਹੈਗਾ। ਇੱਕ ਖਿਆਨ ਸੀ ਕਰਕੇ ਹੈਗਾ, ਤਾਂ ਉਹਦੇ ਬਾਰੇ ਆਪਾਂ ਅਲੱਗ ਤੋਂ ਚਰਚਾ ਕਰਨੀ। ਜਿਹੜਾ ਸਮੁੰਦਰੀ ਜਹਾਜ਼ ਸੀਗਾ, ਉਹ ਦੋ ਸਾਲ ਤੱਕ ਸਮੁੰਦਰ 'ਚ ਘੁੰਮਦਾ ਰਿਹਾ, ਉਹਦੇ ਵਿੱਚ ਇਹ ਜਿਹੜੀ ਐਸ਼ ਸੀਗੀ, ਬੋਟਮ ਐਸ਼ ਸੀਗੀ, ਉਹਦੇ ਵਿੱਚ ਸੀਗੀ, ਉਹਦੇ ਬਾਰੇ ਅਲੱਗ ਆਪਾਂ ਚਰਚਾ ਕਰਾਂਗੇ। ਤਾਂ ਹੁਣ ਮਤਲਬ ਮਕਸਦ ਕੀ ਸੀ ਇਹਨੂੰ waste to energy plant the? Waste to energy plant ਦਾ ਮਕਸਦ ਇਹ ਸੀ ਵੀ ਉਹਦੇ ਤੋਂ ਐਨਰਜੀ ਕੱਢੀ ਜਾਵੇ। ਮਤਲਬ ਇਹ ਯੂ ਐਸ ਏ ਦੇ ਵਿੱਚ ਕੀ ਹੋਇਆ, ਜਦੋਂ ਦੇਖਿਆ ਪਝੱਤਰ ਜਿਹੜੇ ਵੇਸਟ ਟੂ ਐਨਰਜੀ ਪਲਾਂਟ ਚੱਲ ਰਹੇ ਸੀਗੇ, ਤਾਂ ਜਿਹੜੇ ਕਿ ਚੌਂਤੀ ਮਿਲੀਅਨ ਟਨ ਜਿਹੜਾ ਵੇਸਟ ਨੂੰ ਬਰਨ ਕਰ ਰਹੇ ਸੀਗੇ ਇੱਕ ਸਾਲ ਦੇ ਵਿੱਚ, ਪਰ ਉਹਦੇ ਵਿੱਚ ਜਿਹੜੀ ਐਨਰਜੀ ਪ੍ਰੋਡਿਊਸ ਕਰ ਰਹੇ ਸੀ ਉਹ ਪੁਆਇੰਟ ਦੋ ਪਰਸੈਂਟ ਸੀਗੀ, ਉਹ ਬਹੁਤ ਨਾਮਾਤਰ ਸੀਗੀ। ਉਸ ਤੋਂ ਬਾਅਦ ਯੂਕੇ 'ਚ ਜਿਹੜਾ ਦੋ ਹਜ਼ਾਰ ਵੀਹ ਦੀ ਰਿਪੋਰਟ ਹੈਗੀ ਆ, ਵੇਸਟ ਟੂ ਐਨਰਜੀ ਪਲਾਂਟ ਜਿਹੜੇ ਹੈਗੇ ਆ, ਹਾਫ ਜਿਹੜਾ ਜਿੰਨਾ ਵੀ ਹਾਊਸ ਹੋਲਡ ਘਰਾਂ ਤੋਂ ਹਾਫ ਜਿਹੜਾ ਵੇਸਟ ਜਨਰੇਟ ਹੁੰਦਾ ਸੀ, ਉਹਨੂੰ ਉਹਨੂੰ ਬਰਨ ਕਰ ਰਹੇ ਸੀਗੇ ਉੱਥੋਂ। ਮਤਲਬ ਉਹ ਇਹਦਾ ਮਤਲਬ ਚੌਦਾਂ ਮਿਲੀਅਨ ਟਨ ਦੇ ਕਰੀਬ ਉਹ ਜਿਹੜੀ ਆਪਣਾ ਈਅਰਲੀ ਬਰਨ ਕਰ ਰਹੇ ਸੀ ਕੂੜੇ ਨੂੰ। ਪੰਜਾਹ ਪਰਸੈਂਟ ਜਿਹੜਾ ਘਰਾਂ ਤੋਂ ਵੇਸਟ ਨੇ ਉਹਨੂੰ ਬਰਨ ਕਰ ਰਹੇ ਸੀ। ਉੱਥੋਂ ਜਿਹੜੀ ਐਨਰਜੀ ਪ੍ਰੋਡਿਊਸ ਦੋ ਪੁਆਇੰਟ ਪੰਜ ਪਰਸੈਂਟ ਕੰਟਰੀ ਦੀ ਜਿਹੜੀ ਕੰਟਰੀ ਐਨਰਜੀ ਸੀ ਪ੍ਰੋਡਕਸ਼ਨ ਆ, ਉੱਥੋਂ ਪੈਦਾ ਹੋ ਰਹੀ ਸੀ। ਇਹਦਾ ਮਤਲਬ ਕੀ ਹੋਇਆ ਵੀ ਜਿਹੜੇ ਵੇਸਟ ਟੂ ਐਨਰਜੀ ਪਲਾਂਟ ਜਿਹੜੀ ਗੱਲ ਕੀਤੀ ਜਾ ਰਹੀ ਸੀ, ਉਹ ਜ਼ਿਆਦਾ ਐਨਰਜੀ ਨਹੀਂ ਪੈਦਾ ਕਰ ਰਹੇ ਸੀਗੇ। ਤਾਂ ਫਿਰ ਵੀ ਕੰਟਰੀਆਂ ਨੂੰ ਜਿਹੜਾ ਬਰਨਿੰਗ ਜਿਹੜਾ ਥਰੂ ਇਨਸੀਨਰੇਟਰ ਜਿਹੜਾ ਸੀਗਾ, ਉਸ ਨੂੰ ਇਹ ਕਹੀਆਂ ਗਈਆਂ ਰੀਨਿਊਏਬਲ ਹੈਗਾ, ਕਿਉਂਕਿ because ਇਹ ਤਾਂ ਕਰਦੇ ਜਿਹੜੇ ਇਹ waste energy plant high cost 'ਤੇ ਆ, ਇਹਨਾਂ ਨੂੰ ਗੌਰਮੈਂਟ ਤੋਂ ਸਬਸਿਡੀ ਮਿਲਦੀ ਸੀਗੀਆਂ ਅਤੇ ਗੌਰਮੈਂਟ ਤੋਂ ਟੈਕਸ ਜਿਹੜਾ ਸੀਗਾ, ਜਿਹੜਾ ਲੋਕਾਂ ਦਾ ਟੈਕਸ ਜਿਹੜਾ ਸੀਗਾ ਬ੍ਰੇਕ ਕਰਦੇ ਸੀ, ਉਹ ਉਹ ਸਾਰਾ ਇਹਦਾ ਇਹਦਾ ਹੈਲਪ ਮਿਲਦੀ ਸੀ ਇਹਨਾਂ ਨੂੰ। ਮਤਲਬ ਮਿਲੀਅਨ ਡਾਲਰ ਆਪਾਂ ਇਹ ਮਤਲਬ ਕਹਿੰਦਾ ਇਸ 'ਤੇ ਇਨਵੈਸਟਮੈਂਟ ਹੁੰਦੀ ਸੀਗੀ। ਇਸ ਕਰਕੇ ਮਤਲਬ ਕਹਿਣ ਦਾ ਇਹ ਜਿਹੜਾ ਇਨਸੀਨਰੇਟਰ ਦਾ ਬਿਜ਼ਨਸ ਜਿਹੜਾ ਚੱਲਦਾ ਗਿਆ। ਉਸ ਤੋਂ ਬਾਅਦ ਰਿਐਲਿਟੀ ਇਹ ਹੈਗੀ ਆ ਵੀ ਜਿਹੜੇ ਇਨਸੀਨਰੇਟਰ ਹੈਗੇ ਆ, ਮਤਲਬ ਇਹ ਰੀਸਾਈਕਲਿੰਗ ਦਾ ਕੰਪੀਟ ਕਰਦੇ ਆ। ਹੁਣ ਜਿਹੜੀਆਂ ਕੰਟਰੀਆਂ ਜ਼ਿਆਦਾ ਇਨਸੀਨਰੇਟ ਕਰਦੀਆਂ, ਉਹ ਰੀਸਾਈਕਲਿੰਗ ਘੱਟ ਕਰਦੀਆਂ। ਆਪਾਂ ਨੂੰ ਸਮਝਣਾ ਪੈਣਾ, ਬਰਨ ਮੋਸਟ ਵੇਸਟ ਜਿਹੜੀਆਂ ਕੰਟਰੀਆਂ ਰੀਸਾਈਕਲ ਘੱਟ ਕਰਦੀਆਂ। ਜਾਪਾਨ ਵਿੱਚ ਇਨਸੀਨਰੇਸ਼ਨ ਅਠੱਤਰ ਪਰਸੈਂਟ ਹੁੰਦੀ ਆ ਹਾਊਸ ਹੋਲਡ ਵੇਸਟ, ਰੀਸਾਈਕਲਿੰਗ ਸਿਰਫ ਵੀਹ ਪਰਸੈਂਟ ਹੁੰਦੀ ਆ। ਮਤਲਬ ਕੀ ਹੋਇਆ, ਈਜ਼ੀ ਹੈਗਾ ਵੀ ਉਹ ਆਪਣਾ ਜਿਹੜਾ ਵੇਸਟ ਨੂੰ ਰੀਸਾਈਕਲਿੰਗ ਦੇ ਜ਼ਿਆਦਾ ਕੋਸਟ ਆਉਂਦੀ ਆ ਉਹਦੀ ਸੋਰਟਿੰਗ ਤੋਂ ਲੈ ਕੇ ਪ੍ਰੋਸੈਸਿੰਗ ਤੋਂ ਲੈ ਕੇ, ਉਹਨੂੰ ਬਰਨ ਕਰਨਾ ਆਸਾਨ ਸਮਝਦੇ ਸੀ ਬਹੁਤ ਸਾਰੀਆਂ ਕੰਟਰੀਆਂ। ਤਾਂ ਹੁਣ ਜਿਹੜਾ ਗੱਲ ਇੱਥੇ ਆ ਗਈ ਵੀ ਬਹੁਤ ਸਾਰੀਆਂ ਕੰਪਨੀਆਂ ਜਿਹੜੀਆਂ ਹੈਗੀਆਂ, ਉਹ ਵੀ ਜਿਹੜੀਆਂ ਸੋਚਦੀਆਂ ਹੈਗੀਆਂ, ਜਿਹੜੀਆਂ ਜਿਵੇਂ ਡਿਓ ਡਾਊ ਕੈਮੀਕਲ ਹੈਗਾ, ਉਹਨੇ ਕੀਪ ਅਮੈਰੀਕਾ ਬਿਊਟੀਫੁਲ ਜਿਹੜੀ ਹੈਗੀ ਹੈ ਸੰਸਥਾ ਹੈਗੀ, ਉਹਨਾਂ ਨਾਲ ਮਿਲ ਕੇ ਇਹ ਵੀ ਸੋਚਿਆ ਵੀ ਆਪਾਂ ਜਿਹੜਾ ਪਲਾਸਟਿਕ ਜਿਹੜਾ ਬਚ ਜਾਂਦਾ ਉਹਨੂੰ ਬਰਨ ਹੀ ਕਰੀਏ। ਮਤਲਬ ਉਹਨਾਂ ਨੇ ਪੂਰੀ ਕੋਸ਼ਿਸ਼ ਕੀਤੀ ਵੀ ਇਹਨੂੰ Recycle 'ਚ ਨਾ ਲਿਆਂਦਾ ਜਾਵੇ। ਤਾਂ ਇਹ ਜਿਹੜਾ ਕੰਪਨੀ ਦੀ ਇੱਕ ਸਟ੍ਰੈਟਜੀ ਸੀਗੀ ਵੀ ਇਹਨੂੰ ਪਲਾ ਜੇ ਅਸੀਂ Recycle ਜਾਵਾਂਗੇ ਸਾਡਾ ਖਰਚਾ ਵਧੂ, ਉਹਦੀ ਕੈਪੇਬਿਲਿਟੀ ਰੀਸਾਈਕਲਿੰਗ ਦੀ ਘੱਟ ਹੈਗੀ ਹੈ, ਇਸ ਲਈ ਉਹ ਬਰਨ ਕਰਨ ਵੱਲ ਨੂੰ ਜ਼ਿਆਦਾ ਗਏ ਮਤਲਬ। ਤਾਂ ਹੁਣ ਇੱਥੇ ਗੱਲ ਮੁੱਕਦੀ ਇਹ ਹੁੰਦੀ ਵੀ ਲੋਕ ਜਿੰਨਾ ਵੀ ਸਮਾਨ ਵਰਤਦੇ ਆ ਪਲਾਸਟਿਕ ਦਾ ਜਾਂ ਹੋਰ, ਉਹ ਭੁੱਲ ਜਾਂਦੇ ਵੀ ਸਾਡਾ ਸਮਾਨ ਜਾਂਦਾ ਕਿੱਥੇ ਆ। ਆਪਾਂ ਨੂੰ ਸਮਝਣਾ ਪੈਣਾ ਰਿਐਲਿਟੀ ਇਹ ਹੈਗੀ ਆ ਵੀ ਨਾ ਤਾਂ ਸਾਰਾ ਵੇਸਟ Recycle ਹੋ ਸਕਦਾ, ਨਾ Reuse ਹੋ ਸਕਦਾ। ਕੁਐਸਚਨ ਇਹ ਆਉਂਦਾ ਹੈਗਾ ਵੀ ਹੁਣ ਕਰੀਏ ਕੀ ਉਹਦਾ? ਜਿੰਨਾ ਸਮਾਨ ਜਿਹੜੇ ਪੈਟ ਬੋਟਲ ਹੈਗੇ, ਐਚ ਡੀ ਪੀ ਬੋਟਲਾਂ ਹੈਗੀਆਂ, ਸਾਡੀਆਂ Recycle ਹੋ ਜਾਂਦੀਆਂ ਅਤੇ ਬਾਕੀ ਸਮਾਨ Recycle ਹੁੰਦਾ ਪਰ ਬਹੁਤ ਔਖਾ ਹੁੰਦਾ। ਜਿਹੜੀਆਂ ਸਾਡੀਆਂ ਇੰਡੀਆ ਵਰਗੀਆਂ ਕੰਟਰੀਆਂ ਹੈਗੀਆਂ, ਉਹ ਮਤਲਬ ਉਹਨਾਂ ਦਾ ਤਰੀਕਾ ਕੋਈ ਨਹੀਂ, ਲਾਜ਼ ਕੋਈ ਨਹੀਂ ਹੈਗੇ, ਇੱਥੇ ਕੁਛ ਵੀ ਕਰੀ ਤੁਰਿਆ ਜਾਂਦਾ ਔਰ ਹਰ ਤਰ੍ਹਾਂ ਸਮਾਨ Recycle ਵੀ ਹੋਈ ਤੁਰਿਆ ਜਾਂਦਾ, ਪਰ ਉਹ ਉਹਦੀ ਕੰਡੀਸ਼ਨ ਜਿਹੜੀ ਰੀਸਾਈਕਲਿੰਗ ਦੀ ਹੈਗੀਆਂ ਉਹ ਬੇਅਰੇਬਲ ਨਹੀਂ ਹੈਗੀ, ਹਿਊਮਨ ਹੈਲਥ ਨੂੰ ਬਹੁਤ ਵੱਡੇ ਲੈਵਲ ਦਾ ਨੁਕਸਾਨ ਪਹੁੰਚਦਾ। ਜਿਵੇਂ ਮੰਨ ਲਓ ਸਾਡੇ ਬਹੁਤ ਸਾਰੀਆਂ ਸਾਡੀਆਂ ਲੋਕਲ ਫੈਕਟਰੀਆਂ ਹੁੰਦੀਆਂ, ਮਤਲਬ ਜੋ ਵੀ ਬਰਨ ਕਰਕੇ, ਚਾਹੇ ਉਹ ਪਲਾਸਟਿਕ ਦੀਆਂ ਸ਼ੀਟਾਂ ਬਣਾ ਰਿਹਾ, ਚਾਹੇ ਉਹ ਟਾਈਲਾਂ ਬਣਾ ਰਿਹਾ, ਚਾਹੇ ਉਹ ਪਲਾਸਟਿਕ ਨੂੰ ਮਤਲਬ ਕਹਿੰਦਾ ਪਿਘਲਾ ਕੇ ਪਾਈਪਾਂ ਬਣਾ ਰਿਹਾ, ਉਹਨਾਂ ਦੀ ਹਾਲਾਤ ਹੈਗੀ ਹੈ, ਕੰਡੀਸ਼ਨ ਹੈਗੀ ਜਿਹੜੀ ਉਹਨਾਂ ਨੂੰ ਕੰਮ ਕਰਨ ਦੀ ਕੰਡੀਸ਼ਨ ਬਹੁਤ ਜ਼ਿਆਦਾ ਮਤਲਬ ਕਹਿੰਦਾ ਹਾਲਾਤ ਮਾੜੇ ਆ ਐਜ਼ ਕੰਪੇਅਰ ਟੂ ਜਿਹੜੀ ਐਡਵਾਂਸ ਕੰਟਰੀਆਂ। ਉੱਥੇ ਜਿਹੜੇ ਹੈਗੇ ਸਿਸਟਮ ਬਹੁਤ ਹਾਈ ਹਾਈ ਲੈਵਲ ਦੇ, ਉੱਥੇ ਇਹ ਸਿਸਟਮ ਨਹੀਂ ਦੇਖਣ ਨੂੰ ਮਿਲਦਾ। ਤਾਂ ਹੁਣ ਸਾਡੇ ਕੋਲ ਇੱਕ ਹੀ ਚੀਜ਼ ਬਚਦੀ, ਜਿਹੜਾ ਸਮਾਨ ਸਾਡਾ ਨਹੀਂ Recycle ਉਹਦਾ ਕਰਿਆ ਕੀ ਜਾਵੇ? ਉਹਦਾ ਮਤਲਬ ਜਾਂ ਤਾਂ ਉਹਨੂੰ Landfill ਕੀਤਾ ਜਾਵੇ, ਬ- ਮਤਲਬ ਕਹਿੰਦਾ ਦੱਬ ਦਿੱਤਾ ਜਾਵੇ Landfill ਕਰਕੇ, ਅਤੇ ਜਾਂ ਉਹਨੂੰ ਬਰਨ ਕਰ ਦਿੱਤਾ ਜਾਵੇ। ਜਿਹੜਾ ਇਨਸੀਨਰੇਸ਼ਨ ਦੀ ਆਪਾਂ ਜਿਹੜੀ ਗੱਲ ਕੀਤੀ, ਚਾਹੇ ਉਹਨੂੰ ਬਰਨ ਕਰ ਦਿੱਤਾ ਜਾਵੇ, ਦੋ ਹੀ ਗੱਲਾਂ ਬਚਦੀਆਂ ਸਾਡੇ ਕੋਲ, ਜਾਂ ਮਤਲਬ ਕਹਿੰਦੇ ਅਸੀਂ ਉਹਨੂੰ Landfill ਕਰ ਦਈਏ। ਹੁਣ ਸਾਡੇ ਇੰਡੀਆ ਦੇ ਵਿੱਚ ਕੀ ਆ, ਸਾਡੇ ਕੋਲ ਸਾਇੰਟੀਫਿਕ Landfill ਨਹੀਂ ਹੈਗਾ, ਅਸੀਂ ਨਹੀਂ ਕਰ ਰਹੇ। ਸਾਡੇ ਕੋਲ ਵੇਸਟ ਟੂ ਐਨਰਜੀ ਪਲਾਂਟ ਜ਼ਿਆਦਾ ਕਾਮਯਾਬ ਨਹੀਂ ਹੋ ਰਹੇ, ਕਿਉਂਕਿ ਸਾਡੇ ਕੋਲ ਜਿਹੜਾ ਕੂੜਾ ਹੈਗਾ ਉਹ ਗਿੱਲਾ ਕੂੜਾ ਜ਼ਿਆਦਾ ਹੋਣ ਕਰਕੇ ਸਾਡਾ ਉਹ ਐਫੀਸ਼ੀਐਂਟ ਨਹੀਂ ਹੈਗੇ। ਇਸ ਲਈ ਸਾਡੇ ਕੋਲ ਕੀ ਬਚਦਾ? ਸਾਡੇ ਕੋਲ ਤਾਂ ਇਹੀ ਬਚਦਾ ਹੈਗਾ, ਅਸੀਂ ਜਿਹੜਾ ਸਾਡਾ ਕੂੜਾ ਹੈਗਾ ਉਹ ਸਾਰੇ ਸ਼ਹਿਰ ਜਿਹੜੇ ਇੰਡੀਆ ਦੇ ਹੈਗੇ, ਜਿੰਨੇ ਵੀ ਸ਼ਹਿਰ ਆ, ਜਿੰਨੇ ਵੀ ਸਾਡੇ ਪਿੰਡ ਆ, ਉਹ ਡੰਪ ਕਰੀ ਤੁਰੇ ਯਾਰ ਕੂੜੇ ਨੂੰ। ਨਾ ਤਾਂ ਸਾਇੰਟੀਫਿਕ Landfill ਆ, ਉਹ ਡੰਪ ਸਾਈਟਾਂ ਹੈਗੀਆਂ। ਜਿਹੜੇ ਸ਼ਹਿਰ ਸਾਡੇ ਜਿੰਨੇ ਵੀ ਪਟਿਆਲੇ, ਜਿਵੇਂ ਪਟਿਆਲਾ ਹੋ ਗਿਆ, ਜਲੰਧਰ ਹੋ ਗਿਆ, ਜਿੰਨੇ ਸਾਡੇ ਤੇਈ ਜ਼ਿਲ੍ਹੇ ਹੈਗੇ ਆ, ਸਾਰੇ ਦੇ ਸਾਰਾ ਜਿਹੜਾ ਕੂੜਾ ਹੈਗਾ ਉਹ ਸ਼ਹਿਰ ਤੋਂ ਬਾਹਰ ਡੰਪ ਕਰਦੇ ਆ। ਉਹ ਡੰਪ ਹੈਗਾ, ਸਾਇੰਟੀਫਿਕ Landfill ਸਾਈਟ ਨਹੀਂ ਹੈਗੀ। ਨਾ ਸਾਡੇ ਕੋਲ ਵੇਸਟ ਟੂ ਐਨਰਜੀ ਪਲਾਂਟ ਆ, ਨਾ ਸਾਡੇ ਕੋਲ ਸਾਇੰਟੀਫਿਕ Landfill ਸਾਈਟ ਆ। ਦਾ ਮਤਲਬ ਕੀ ਹੋਇਆ ਵੀ ਸਾਡਾ ਜਿਹੜਾ ਕੂੜਾ ਐਂ ਹਜੇ ਜਦੋਂ ਤੱਕ ਸਾਡੀ ਕੰਟਰੀ ਨਹੀਂ ਡਿਵੈਲਪ ਹੁੰਦੀ, ਐਂ ਸਾਡਾ ਕੂੜਾ ਜਿਹੜਾ ਰੁਲਿਆ ਰਹਿਣਾ। ਹੁਣ ਆਪਾਂ ਗੱਲ ਇਹ ਆਉਂਦੀ ਸਾਡੇ ਪਿੰਡ ਪਿੰਡ ਜਿਹੜੇ ਉਹ ਪਿੰਡ ਇਸ ਇਸ ਦੀ ਗੱਲਬਾਤ ਤੋਂ ਪਿੰਡ ਨਿਕਲ ਕੇ ਕੀ ਆ ਰਿਹਾ? ਜੇ ਸਾਡੇ ਪਿੰਡ ਹੈਗੇ ਆ, ਪਿੰਡ ਪਿੰਡਾਂ ਦਾ ਵੀ ਸਾਡਾ ਹਾਲਾਤ ਬਹੁਤ ਮਾੜਾ ਹੈ, ਕਿਉਂਕਿ ਸਾਡੇ ਨਾ ਤਾਂ ਸਾਡੇ ਕੋਲ ਕਲੈਕਸ਼ਨ ਸਿਸਟਮ ਪਿੰਡਾਂ 'ਚ ਹੈਗਾ, ਨਾ ਅਸੀਂ ਰੀਸਾਈਕਲਿੰਗ ਨੂੰ ਭੇਜ ਪਾ ਰਹੇ ਹਾਂ। ਸਾਡੇ ਕੋਲ ਇੱਕ ਚੀਜ਼ ਵਾ, ਡੰਪ ਕਰਨਾ, ਬਸ ਸਿੱਟ ਦਿਓ ਕੂੜੇ ਨੂੰ। ਉਹ ਸਾਡਾ ਆਲਰੇਡੀ ਚੱਲ ਹੀ ਰਿਹਾ। ਜਿਵੇਂ ਸਾਡੇ ਟੋਭੇ ਕਾਲੇ ਹੋਏ ਪਏ ਆ, ਸਾਡੀਆਂ ਜਿਹੜੀਆਂ ਰੂੜੀਆਂ ਜਿਹੜੀਆਂ ਖੇਤਾਂ ਨੂੰ ਜਾਂਦੀ ਸੀ ਗੋਹਾ, ਉਹ ਸਾਰਾ ਮਤਲਬ ਕਹਿੰਦਾ ਚੋਕ ਹੋਇਆ ਪਿਆ ਮਤਲਬ ਸਿਸਟਮ ਨਾਲ। ਇਸ ਲਈ ਸਾਨੂੰ ਸਮਝਣਾ ਪੈਣਾ ਹੈਗਾ ਵੀ ਜਿਹੜੇ ਇਨਸੀਨਰੇਸ਼ਨ ਦਾ ਕੀ ਰੋਲ ਸੀ, ਇਹ ਮਤਲਬ ਵੇਸਟ ਨੂੰ ਬਰਨ ਕਰ, ਸਾਡੇ ਅਸੀਂ ਕਿਸੇ ਸਟੇਜ ਤੇ ਨਹੀਂ ਹੈਗੇ। ਮਤਲਬ ਸਾਡੇ ਸਾਡੇ ਕੋਲ ਇਹੀ ਹੱਕ ਬਣਦਾ ਹੈਗਾ, ਜੇ ਰੀਸਾਈਕਲਿੰਗ ਦੀ ਗੱਲ ਅਸੀਂ ਕੀਤੀ ਹੈਗੀ ਆ ਤਾਂ ਉਹ ਵਿੱਚ ਨਿਕਲ ਕੇ ਯਾਰ ਵੀ ਜੇ ਸਮਾਨ ਅਸੀਂ ਸੈਗਰੀਗੇਟ ਕਰਾਂਗੇ ਸੋਰਸ ਪੁਆਇੰਟ ਪੁਆਇੰਟ ਦੇ ਉੱਤੇ, ਜੇ ਘਰਾਂ ਤੋਂ ਹੀ ਸੈਗਰੀਗੇਟ ਕਰੀਏ ਤਾਂ ਸਾਡੇ ਕੂੜੇ ਦਾ ਕੁਛ ਬਣ ਸਕਦਾ। ਜੇ ਅਸੀਂ ਆਪਦੇ ਕੂੜੇ ਦੀ ਗਿੱਲੇ ਦੀ ਖਾਦ ਬਣਾ ਲਈ, ਉਹਨੂੰ ਖੇਤਾਂ 'ਚ ਲੈ ਜਾਈਏ, ਉਹਦੀ ਬਹੁਤ ਜ਼ਿਆਦਾ ਵੈਲਿਊ ਹੈਗੀ ਉਹ। ਅਤੇ ਪਲੱਸ ਜਿਹੜਾ ਜਿਹੜਾ ਸਾਡਾ ਡਰਾਈ ਵੇਸਟ ਹੈਗਾ, ਸਾਡਾ ਸੁੱਕਾ ਕੂੜਾ ਹੈਗਾ, ਜੇ ਉਹਨੂੰ ਕਿਸੇ ਢੰਗ ਨਾਲ ਅਸੀਂ ਰੀਸਾਈਕਲਿੰਗ ਲਈ ਭੇਜ ਦਈਏ, ਜਿੰਨਾ ਵੀ ਸਾਡੇ ਇੰਡੀਆ 'ਚ ਪੋਸੀਬਲ ਹੈਗਾ, ਤਾਂ ਜਾ ਕੇ ਸਾਡੇ ਜਿਹੜੀ ਕੰਟਰੀ ਹੈ ਕੂੜੇ ਦੇ ਢੇਰਾਂ ਤੋਂ ਦੂਰ ਹੋ ਸਕਦੀ, ਕਿਉਂਕਿ ਸਾਡੀ ਜਿਹੜੀ ਜਿਹੜੀ ਮਸ਼ੀਨਰੀ ਹੈਗੀ, ਸਾਡੀ ਇਨਵੈਸਟਮੈਂਟ ਹੈਗੀ ਆ, ਇਸ ਵੇਸਟ ਟੂ ਐਨਰਜੀ ਪਲਾਂਟਾਂ ਦੇ ਬਹੁਤ ਦੂਰ ਦੇ ਅਸੀਂ ਦੂਰ ਬੈਠੇ ਹਾਂ। ਤੇ ਆਓ ਸਰ, ਰਲ ਮਿਲ ਕੇ ਇਕੱਠੇ ਹੋਈਏ, ਇਹਨਾਂ ਪ੍ਰੋਬਲਮਸ ਨੂੰ ਆਪਾਂ ਸਮਝੀਏ, ਇਹਨਾਂ ਨੂੰ ਸਮਝ ਕੇ ਆਪਾਂ ਆਪਣੇ ਘਰਾਂ ਤੋਂ ਸਟਾਰਟ ਕਰੀਏ ਤੇ ਇਕੱਲੇ ਇਕੱਲੇ ਜਿਹੜਾ ਬੰਦਾ ਹੈਗਾ ਉਹ ਆਪਾਂ ਰੋਲ ਅਦਾ ਕਰੀਏ। ਧੰਨਵਾਦ ਸਰ, ਸਤਿ ਸ਼੍ਰੀ ਅਕਾਲ।